ਲੋ ਵੀਰੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚਲਾ ਚਲਾ ਆਟੋ ਆਪਾਂ ਗਏ ਆਂ ਥੱਕ। ਹੁਣ ਚੱਲਦੇ ਆਂ ਆਪਣੇ ਘਰ ਵੱਲ ਨੂੰ, ਰਾਜਪੁਰੇ ਦਾ ਭਰਦੇ ਆਂ ਆਟੋ। ਫਿਰ ਮੈਂ ਕਿਆ ਕਰਿਆ, ਲਾਇਆ ਜ਼ੀਰਕਪੁਰ ਪਟਿਆਲਾ ਚੌਂਕ ਤੇ, ਬਿਠਾਈਆਂ, ਮਾਰੀ ਆਵਾਜ਼ ਰਾਜਪੁਰੇ ਦੀ। ਇਹ ਦੋ ਸਵਾਰੀਆਂ ਬੈਠ ਗਈਆਂ। ਮੈਂ ਕਿਹਾ ਚੱਲ ਇੱਕ ਦੋ ਹੋਰ ਲੱਭ ਲਈਏ ਬਈ, ਚੱਲ ਗੈਸ ਖਰਚਾ ਹੀ ਨਿਕਲ ਜੇ, ਗੈਸ ਖਰਚਾ ਲੈ ਕੇ ਚੱਲੀਏ। ਬਾਕੀ ਆਵਾਜ਼ਾਂ ਮਾਰ ਮਾਰ ਥੱਕ ਗਏ, ਕੋਈ ਸਾਲੀ ਸਵਾਰੀ ਨਹੀਂ। ਪਤਾ ਨਹੀਂ ਅੱਜ ਮੈਂ ਕੁਦਰਤੀ ਦੇਖਿਆ ਮੰਗਲਵਾਰ ਨੂੰ ਨਾ ਕੰਮ ਵੈਸੇ ਹੀ ਬਹੁਤ ਘੱਟ ਹੁੰਦਾ ਮੰਗਲਵਾਰ ਨੂੰ, ਪਤਾ ਨਹੀਂ ਸਾਰੀ ਦੁਨੀਆ ਨਾਈ ਤੁਰੀ ਫਿਰਦੀ। ਉਸ ਤੋਂ ਬਾਅਦ ਲਾ ਕੇ ਗੇੜਾ ਚੱਲ ਪਏ ਆਪਾਂ। ਬਸ ਚੱਲੇ, ਅਜੇ ਗੇਅਰ ਮਾਰਿਆ ਹੀ ਸੀ, 2 ਕਿਲੋਮੀਟਰ ਨਹੀਂ ਗਿਆ ਜਦੇ ਅੱਗੇ ਜਾਮ। ਤੁਸੀਂ ਕੀ ਸੋਚਿਆ ਕਿਆ ਹੋਣਾ? <laughs> ਜਾਮ ਸੀਗਾ। ਜਾਮ ਵੀ ਤੁਹਾਨੂੰ ਦੱਸਦਾ ਇੱਥੇ ਕਿਉਂ ਲੱਗਦਾ। ਇਹ ਜਿਹੜਾ VIP road ਹੈ ਨਾ, ਰਸਤੇ ਆ ਇਹਦੇ ਦੋ, ਇੱਕ ਮੈਟਰੋ ਵਾਲੀ ਸਾਈਡ, ਇੱਕ ਇੱਧਰ ਲੋਹਗੜ੍ਹ ਵਾਲੀ ਗੁਰਦੁਆਰੇ ਵਾਲੀ ਸਾਈਡ। ਇਹ ਦੋਨੋਂ ਪਾਸੇ ਛੋਟੇ ਰਸਤੇ ਆ, ਆਬਾਦੀ 1 ਤੋਂ 1.5 ਲੱਖ ਲੋਕਾਂ ਦੀ ਕਿਲੋਮੀਟਰ ਦੇ, ਸਕੁਆਇਰ ਫੁੱਟ ਕਿਲੋਮੀਟਰ ਦੇ ਏਰੀਏ 'ਚ 1 ਲੱਖ ਤੋਂ ਵੱਧ ਲੋਕ ਰਹਿ ਰਹੇ ਆ, ਹੈ ਨਾ। ਤੇ ਲੋਕ ਫਿਰ ਸਾਰੇ ਪੜ੍ਹੇ ਲਿਖੇ, ਪੜ੍ਹੇ ਲਿਖੇ ਵੀ ਇੰਨੇ ਪੁੱਛੋ ਹੀ ਨਾ। ਜਿਹੜੇ ਪੜ੍ਹੇ ਲਿਖੇ ਲੋਕ ਆ ਨਾ, ਇਹ ਇੰਨਾ ਤੰਗ ਕਰਦੇ ਬਈ, ਇੰਨਾ। ਅਨਪੜ੍ਹ ਬੰਦਾ ਹੋਏਗਾ ਨਾ, ਉਹ ਜੇ ਰੋਡ ਪਾਰ ਕਰਦੇ ਹੋਏ ਦੋਨੋਂ ਪਾਸੇ ਦੇਖੇਗਾ ਵੀ ਕੋਈ ਆ ਤਾਂ ਨਹੀਂ ਰਿਹਾ। ਇਹ ਸਾਲੇ ਪੜ੍ਹੇ ਲਿਖੇ ਵਾ, ਕੰਨ ਨੂੰ ਫੋਨ ਲੱਗਾ, ਸਿੱਧਾ ਵਾ ਹੱਥ 'ਚ ਇੱਕ ਹੱਥ ਨਾਲ ਸਟੀਅਰਿੰਗ ਫੜਿਆ ਵਾ, ਕਾਰ ਸਿੱਧੀ, ਇੱਕ ਨੇ ਕਾਰ ਮੋੜਤੀ, ਸਾਰਿਆਂ ਨੇ ਮੋੜੀ ਜਾਣੀ ਪਿੱਛੇ ਉਹਦੇ, ਕੋਈ ਰੁਕਦਾ ਨਹੀਂ, ਦੇਖਦੇ ਹੀ ਨਹੀਂ ਸਾਲੇ ਕੋਈ ਐਂਬੂਲੈਂਸ ਫਸੀ ਆ ਜਾਮ 'ਚ, ਕਿਆ ਹੋਇਆ। ਦੇਖੋ ਕਿੰਨਾ ਜਾਮ ਹੈ। ਆਹ ਮੇਰੇ ਅੱਗੇ ਆਟੋ ਖੜ੍ਹਿਆ, ਇਹ ਵੀ ਵਿਚਾਰਾ ਪਰੇਸ਼ਾਨ, ਮੈਂ ਵੀ ਪਰੇਸ਼ਾਨ, ਕਿਉਂਕਿ ਸਵੇਰੇ ਸ਼ਾਮ ਇਹੀ ਕੰਮ ਦਾ ਟਾਈਮ ਹੁੰਦਾ, ਕੰਮ ਦੇ ਟਾਈਮ ਇਹ ਜਾਮ। ਆਹ ਟਾਈਮ ਦੇਖ ਲਓ, 6:30 ਹੋ ਰਹੇ ਆ, 6:30 ਵਜੇ ਜਾਮ ਦੇਖ ਲਓ ਕਿੰਨਾ। ਦੱਸ ਹੁਣ ਕੰਮ ਦਾ ਟਾਈਮ ਕਿਆ ਹੁੰਦਾ ਆਟੋ ਵਾਲਿਆਂ ਦਾ? ਇਹੀ ਘੰਟਾ ਸਵੇਰੇ, ਘੰਟਾ ਸ਼ਾਮ ਨੂੰ, ਇਹੀ ਘੰਟਾ ਸਾਡਾ ਜਾਮ 'ਚ ਫਸ ਜਾਂਦਾ। ਸਵਾਰੀਆਂ ਕਿਲਕੀ ਜਾਣਗੀਆਂ, ਦੱਸ ਆਟੋ ਵਾਲਾ ਦੱਸ ਕਿਆ ਕਰੇ। ਫਿਰ ਮੈਂ ਤਾਂ ਇੱਕੋ ਦੇਖਿਆ ਹੱਲ, ਮੈਂ ਕਿਹਾ ਇਹਨੂੰ ਬਣਾਓ ਥਾਰ, ਆਪਣੀ ਗੱਡੀ ਨੂੰ ਥਾਰ ਬਣਾ ਕੇ ਮੈਂ ਤਾਂ ਕੱਢਤੀ ਰੋਂਗ ਸਾਈਡ। ਮੈਂ ਕਿਹਾ ਚਲੋ ਅੱਜ ਆਫ ਰੋਡਿੰਗ ਕਰਦੇ ਹਾਂ। ਇਹਨੂੰ ਆਟੋ ਵਾਲੇ ਨੂੰ ਮਾਰੀ ਆਵਾਜ਼, ਮੈਂ ਮਾੜਾ ਜਿਹਾ ਅੱਗੇ ਕਰ ਓਏ। ਇਹਨੇ ਅੱਗੇ ਕੀਤਾ, ਆਪਾਂ ਪਾਤੀ ਗੱਡੀ ਰੋਂਗ ਸਾਈਡ। ਆਹ ਦੇਖੋ, ਇਹਦੇ ਵੀ ਇਹ ਟੋਪੀ ਵਾਲਾ ਦੇਖਦਾ ਗੱਡੀ ਕਿੱਧਰ ਨੂੰ ਆ ਰਹੀ ਆ। ਉਹ ਮੈਂ ਕਿਹਾ ਪਰਾਂ ਹੋ ਜਾ, ਇਹ ਤਾਂ ਥਾਰ ਆ, ਥਾਰ। ਆ ਗਈ ਥਾਰ ਆਪਣੀ। ਇਹ ਪਹੁੰਚਦੇ ਪਹੁੰਚਦੇ, ਅੱਛਾ ਸੌਰੀ, ਮੁੱਦਾ ਭਟਕ ਗਏ ਆਪਾਂ, ਹੈ ਨਾ। ਇਹ ਸਾਲੇ VIP road ਵਾਲੇ ਬੜੇ ਗੰਦੇ ਆ, ਇਹ ਜਾਮ ਬੜਾ ਲਾ ਦਿੰਦੇ ਭੈਣ ਚੋ, ਬਿਨਾਂ ਮਤਲਬ ਜਾਮ ਲੱਗਾ ਰਹਿੰਦਾ। ਕੋਈ ਨਵਾਂ ਬੰਦਾ ਆਇਆ ਹੋਵੇ ਨਾ ਕਿਸੇ ਹੋਰ ਸਟੇਟ ਤੋਂ, ਉਹ ਆ ਕੇ ਦੇਖਦਾ ਯਾਰ ਇੰਨਾ ਜਾਮ, ਸ਼ਾਇਦ ਕੋਈ ਅੱਗੇ ਐਕਸੀਡੈਂਟ ਹੋਇਆ ਹੋਣਾ ਹੈ ਨਾ, ਤਾਂ ਜਾਮ ਲੱਗਿਆ। ਜਦੋਂ ਵਿਚਾਰਾ ਹੌਲੀ ਹੌਲੀ ਖਿਸਕ ਖਿਸਕ ਕੇ ਅੱਗੇ ਪਹੁੰਚਦਾ, ਅੱਗੇ ਦੇਖਦਾ ਕੁਛ ਵੀ ਨਹੀਂ। ਉਹ ਪੱਟਦਾ ਆਪਣੇ ਵਾਲ, ਭੈਣ ਜੀ ਕਿਹੋ ਜਿਹੀ ਜਗ੍ਹਾ ਹੈ ਵੀ, ਅੱਗੇ ਹੈ ਤਾਂ ਕੁਛ ਵੀ ਨਹੀਂ, ਬਿਨਾਂ ਮਤਲਬ ਹੀ ਜਾਮ ਲੱਗਿਆ। ਬਿਨਾਂ ਮਤਲਬ ਦਾ ਜਾਮ ਲੱਗਦਾ, ਕਦੀ ਆ ਕੇ ਦੇਖਣਾ ਵੀਰੋ। ਮੈਂ ਤਾਂ ਪਾ ਕੇ ਰੋਂਗ ਸਾਈਡ ਫਿਰ ਜਿਉਂ ਖਿੱਚੀ, ਜਿਉਂ ਖਿੱਚੀ, ਸਿੱਧਾ ਆਪਣੀ ਥਾਰ ਆਪਾਂ ਪਹੁੰਚਾ ਤੀ ਪਟਿਆਲਾ ਚੌਂਕ। ਫਿਰ ਦੁਬਾਰਾ ਵਾਪਸ ਤਾਰ ਕੇ ਸਵਾਰੀ ਫਿਰ ਭਰੀ ਰਾਜਪੁਰੇ ਦੀ। ਸਵਾਰੀਆਂ ਕਰ ਰਹੀਆਂ ਸੀ ਕਾਹਲੀ, ਮੈਂ ਕਿਹਾ ਜਿਹਨੇ ਜਾਣਾ ਬਹਿ ਜਾਓ ਬਾਈ, ਨਹੀਂ ਥੱਲੇ ਉਤਰੋ। ਤਾਰ ਕੇ ਪਹੁੰਚਾ ਤੇ ਵਾਪਸ, ਰੋਂਗ ਸਾਈਡ ਹੀ ਪਾ ਲਈ। ਪਰਲੇ ਪਾਸੇ ਦੇਖਿਆ ਤੁਸੀਂ ਕਿੰਨਾ ਜਾਮ ਹੈ।
ਬਸ ਉਸ ਤੋਂ ਬਾਅਦ ਹੁਣ ਹੋ ਗਈ ਹੈ ਸ਼ਾਮ, ਚੱਲੀਏ ਘਰ ਆਪਣੇ। ਬਾਕੀ ਵੀਰੋ, ਜਿਵੇਂ ਤੁਹਾਨੂੰ ਪਤਾ, ਮੇਰਾ ਚੈਨਲ ਬਲੌਕ ਹੋ ਗਿਆ ਸੀਗਾ, 6000 ਸਬਸਕ੍ਰਾਈਬਰ ਸੀਗੇ, ਬੜੇ ਜੱਦੋ-ਜਹਿਦ ਕਰਕੇ ਬਣਾਏ ਸੀਗੇ। ਤੁਸੀਂ ਆਪਣਾ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅਤੇ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਆਪਣੇ ਭਰਾਵਾਂ, ਯਾਰਾਂ, ਦੋਸਤਾਂ ਤੋਂ ਫੈਮਿਲੀ ਵਾਲੇ ਮੋਬਾਇਲ ਲੈ ਕੇ ਜ਼ਬਰਦਸਤੀ ਕਰ ਦਿਓ ਉਹਨਾਂ ਤੋਂ ਵੀ, ਵੀ ਤੁਹਾਡੇ ਭਰਾ ਨੂੰ ਚੱਲ ਦੋ ਪੈਸੇ ਆਉਣੇ ਸ਼ੁਰੂ ਹੋ ਜਾਣ। ਆਟੋ 'ਚ ਤੁਹਾਨੂੰ ਪਤਾ ਗੁਜ਼ਾਰਾ ਨਹੀਂ ਹੁੰਦਾ। ਇਹ ਮੇਰੀ ਘਰ ਵਾਲੀ ਤਾਂ ਬਹੁਤ ਚੀਕਾਂ ਮਾਰਦੀ ਆ, ਸਾਰਾ ਦਿਨ ਜਾਂਦੇ ਹੋ, ਕਰਦੇ ਕਿਆ ਹੋ, ਕਰਦੇ ਕਿਆ ਹੋ, ਪੈਸੇ ਕਿੱਥੇ ਆ? ਇਸ ਕਰਕੇ ਵੀ ਚੱਲ ਥੋੜ੍ਹੀ ਜਿਹੀ ਇਨਕਮ ਸਾਈਡ ਤੋਂ ਮੈਨੂੰ ਸ਼ੁਰੂ ਹੋ ਜਾਏਗੀ, ਫਿਰ ਚੱਲ ਆਪਣਾ ਗੁਜ਼ਾਰਾ ਹੋਣਾ ਵਧੀਆ ਹੋ ਜਾਏਗਾ। ਬਸ ਹੁਣ ਤੁਹਾਡੇ ਹੱਥ 'ਚ ਆ ਸਾਰਾ ਕੁਝ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਿਆ ਪਟਿਆਲਾ ਚੌਂਕ, ਪਹੁੰਚ ਗਏ ਆਪਣਾ ਆਪਾਂ ਮੰਜ਼ਿਲ 'ਤੇ। ਇਹ ਸਾਹਮਣੇ ਗੰਜਾ ਜਿਹਾ ਸਾਲਾ ਜਰਦਾ ਬਣਾ ਰਿਹਾ ਖੜ੍ਹਾ। ਬਸ ਲਾਤੀਆਂ ਸਵਾਰੀਆਂ ਇੱਥੇ। ਠੀਕ ਹੈ ਬਾਈ।